ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਸ਼ਨੀਵਾਰ ਦਾ ਤੇ ਅੱਜ ਮੇਰੀ ਬੇਟੀ ਨਬੂ ਦਾ ਪੇਪਰ ਸੀਗਾ ਤੇ ਵਧੀਆ ਹੋ ਗਿਆ ਉਹਦਾ ਪੇਪਰ। ਇੰਗਲਿਸ਼ ਦਾ ਫਸਟ ਪੇਪਰ ਤਾਂ ਬੋਰਡ ਦੀ ਕਲਾਸ ਦਾ ਵਧੀਆ ਹੋਇਆ। ਸਾਨੂੰ ਬਹੁਤ tension ਦੀ, ਪਰ ਬਾਈ ਮਾਂ ਬਾਪ ਨੂੰ ਬੱਚਿਆਂ ਦੇ ਨਾਲੋਂ ਜ਼ਿਆਦਾ tension ਹੁੰਦੀ। ਪੇਪਰ ਬੱਚਿਆਂ ਤਾਂ ਚਲ ਹੁੰਦੀ ਉਹ, ਸਾਨੂੰ ਵੀ ਬਹੁਤ ਸੀਗੀ। ਸ਼ਾਮ ਦਾ ਟਾਈਮ ਹੈ ਜੀ ਤੇ ਮੈਂ ਪੀ ਰਹੀ ਹੈ, ਕਾਹਦਾ ਪਾਣੀ ਹੈ ਨਬੂ ਇਹ? ਸੌਂਫ ਤੇ ਅਦਰਕ ਦਾ ਪਾਣੀ। ਯੋਗਾ ਤੋਂ ਆ ਕੇ ਮੈਂ ਸੌਂਫ ਤੇ ਅਦਰਕ ਦਾ ਪਾਣੀ ਪੀਂਦੀ ਹਾਂ ਤੇ ਇਹ ਗਲੇ ਗੁਲੇ ਵਾਸਤੇ, ਇਨਫੈਕਸ਼ਨ ਤੇ ਵੀ ਵਧੀਆ ਹੁੰਦਾ ਗਲੇ ਤੇ। ਜਿੱਦਾਂ ਅੱਜ ਕੱਲ੍ਹ ਦੇ ਮੌਸਮ 'ਚ ਸਰਦੀ ਜ਼ੁਕਾਮ ਦਾ ਮੌਸਮ ਹੈ, ਉਸ ਵਿੱਚ ਇਹ ਪਾਣੀ ਬਹੁਤ ਵਧੀਆ ਰਹਿੰਦਾ ਹੈ ਤੇ ਮੈਂ ਤੇ ਨਬੂ ਦੋਨੇ ਜਣੀਆਂ ਪੀਂਦੀਆਂ ਇਸ ਪਾਣੀ ਨੂੰ। ਹੁਣ ਦੇ ਵੱਜ ਚੁੱਕੇ ਜੀ 6:30 ਤੇ ਮੈਂ ਬਣਾਈ ਹੈ ਸਬਜ਼ੀ, ਬਣਾ ਚੁੱਕੀ ਹਾਂ ਅੱਜ ਆਲੂ ਪਕੌੜੇ। ਸਵੇਰੇ ਪਰੌਂਠੇ ਬਣਾਏ ਸੀਗੇ, ਇਸ ਕਰਕੇ ਅੱਜ ਮੈਂ ਜਲਦੀ ਖਾਣਾ ਬਣਾ ਰਹੀ ਹਾਂ। ਲੰਚ ਨਹੀਂ ਕਰਿਆ ਅੱਜ ਬੱਚਿਆਂ ਨੇ ਤੇ ਦੁਪਹਿਰੇ ਭੁੱਖ ਨਹੀਂ ਸੀਗੀ, ਪਰੌਂਠੇ ਪਰੌਂਠੇ ਖਾ ਲਏ, ਨਾਲ ਚਾਹ ਚੂਹ ਪੀ ਲਈ ਤੀ। ਇਸ ਕਰਕੇ ਮੈਂ ਅੱਜ ਸ਼ਾਮ ਨੂੰ ਡਿਨਰ ਹੈ ਜਿਹੜਾ ਜਲਦੀ ਬਣਾ ਲਿਆ। ਬਸ ਫੁਲਕੇ ਬਣਾ ਰਹੀ ਹਾਂ ਤੇ ਹੁਣ ਕਰਦੇ ਹਾਂ ਜੀ ਡਿਨਰ। ਇਹ ਕੀਸ਼ੂ ਨੂੰ ਨਾ ਮੈਂ ਨਵੀਂ ਪੱਗ ਲੈ ਕੇ ਆਈ ਸੀ ਬਲੂ ਕਲਰ ਦੀ। ਪਹਿਲਾਂ ਮੈਂ ਕਿਹਾ ਚਲੋ ਇਹ ਥੋੜ੍ਹਾ ਜਿਹਾ ਮਾਵਾ ਜਿਹਾ ਕੱਢ ਦੇਵਾਂ, ਇਹਨੂੰ ਧੋਤਾ ਏ, ਫਿਰ ਬੰਨ੍ਹ ਲੂਗਾ, ਵਧੀਆ ਬੰਨੀ ਜਾਊਗੀ। ਹਾਂ, ਬੱਦਲ ਜਿਹਾ ਰਹਿੰਦਾ ਨਾ ਜਿੱਦਾਂ ਕੱਲ੍ਹ ਸੰਡੇ ਸੀਗਾ, ਕੱਲ੍ਹ ਬੱਦਲ ਜਿਹਾ ਰਿਹਾ। ਕੱਲ੍ਹ ਮੈਂ ਚਲੋ ਬੈੱਡ ਸ਼ੀਟ ਵਗੈਰਾ ਚੱਕੀਆਂ ਸੀਗੀਆਂ, ਮੈਂ ਕਿਹਾ ਚੱਲ ਧੋ ਦੂੰਗੀ, ਪਰ ਕੱਲ੍ਹ ਸਾਡੇ ਧੁੱਪ ਨਹੀਂ ਨਿਕਲੀ ਢੰਗ ਦੀ। ਅੱਜ ਧੁੱਪ ਹੈ, ਅੱਜ ਮੰਡੇ ਹੈ ਨਾ, ਅੱਜ ਤੇਜ਼ ਧੁੱਪ ਹੈ। ਤੇ ਹੁਣ ਲਾਈ ਹੈ ਜੀ ਮਸ਼ੀਨ ਕੱਪੜੇ ਧੋਣ ਲਈ। ਨਬੂ ਨੂੰ ਛੁੱਟੀ ਹੈਗੀ ਹੈ, ਕੀਸ਼ੂ ਗਿਆ ਜੀ। ਕੀਸ਼ੂ ਦੇ ਵੀ ਬਸ ਹੁਣ ਪ੍ਰੈਕਟੀਕਲ ਸਟਾਰਟ ਹੋ ਜਾਣੇ 19 ਤਰੀਕ ਤੇ, 19 ਜਾਂ 20 ਤਰੀਕ ਤੇ ਸ਼ਾਇਦ ਪ੍ਰੈਕਟੀਕਲ ਹੈ। ਤੇ ਫਿਰ ਉਹਦੇ ਵੀ ਬਸ ਫਾਈਨਲ ਪੇਪਰਾਂ ਦੀ ਡੇਟ ਸ਼ੀਟ ਆਉਣ ਵਾਲੀ ਹੈ। ਇਹ ਮਹੀਨਾ ਤਾਂ ਪੂਰਾ ਪੇਪਰਾਂ 'ਚ ਆ, ਪਰ ਵਿਆਹ ਵੀ ਬਹੁਤ ਹੁੰਦੇ ਆ ਇਸ ਮਹੀਨੇ, ਪਤਾ ਨਹੀਂ ਕਾਹਤੇ ਵੀ ਇਹਨਾਂ ਦਿਨਾਂ 'ਚ ਵਿਆਹ ਨਹੀਂ ਹੋਣੇ ਚਾਹੀਦੇ ਜਿਨ੍ਹਾਂ ਦਿਨਾਂ 'ਚ ਬੱਚਿਆਂ ਦੇ ਪੇਪਰ ਹੁੰਦੇ। ਬੱਚਿਆਂ ਨੂੰ ਪੜ੍ਹਨ ਨੂੰ ਵੀ ਔਖੀ ਹੁੰਦੀ ਹੈ ਥੋੜ੍ਹੀ ਜਿਹੀ, ਧਿਆਨ ਵੰਡਿਆ ਰਹਿੰਦਾ ਜਿੱਦਾਂ ਆਂਢ ਗੁਆਂਢ 'ਚ ਵੀ ਵਿਆਹ ਵੂ ਹੋਵੇ। ਚਲੋ ਹੁਣ ਅਗਲੇ ਦਾ ਆਪਣਾ ਹੁੰਦਾ ਏ ਹਰੇਕ ਦਾ। ਮੰਡੇ ਦੀ ਸਵੇਰ ਦਾ ਟਾਈਮ ਹੈ ਜੀ। ਕਿਚਨ ਸਾਰੀ ਕੰਪਲੀਟ ਹੋ ਚੁੱਕੀ ਹੈ, ਸਾਫ਼ ਸਫਾਈ, ਦੁੱਧ ਗਰਮ ਕਰਿਆ ਹੈ ਤੇ ਮੈਂ ਬਣਾਉਣ ਲੱਗੀ ਜੀ ਔਰੇਂਜ ਜੂਸ। ਮੈਂ ਨਾ ਉਹਦੇ 'ਚ ਮਿਕਸੀ 'ਚ ਬਣਾ ਲੈਣਾ, ਮਤਲਬ ਕਿ ਜੂਸਰ ਦਾ ਬਹੁਤ ਜ਼ਿਆਦਾ, ਇਹ ਦੋ ਗਲਾਸ ਤਾਂ ਪਾਉਣੇ ਆ, ਢਵਾਂਜਾ ਪੈ ਜਾਂਦਾ, ਸਾਫ਼ ਸਫਾਈ ਹੋ ਜਾਂਦੀ ਕਾਫੀ। ਇਸ ਕਰਕੇ ਮੈਂ ਮਿਕਸੀ 'ਚ ਗੇੜਾ ਦੇ ਦੇਣਾ ਇਹਨੂੰ। ਮੈਂ ਇੱਦਾਂ ਬਣਾ ਚੁੱਕੀ ਹਾਂ ਇਹਨੂੰ ਜੂਸ ਨੂੰ। ਹੁਣ ਮੈਂ ਇਹਨੂੰ ਪੁਣੂੰਗੀ ਤੇ ਪੁਣ ਕੇ ਫਿਰ ਪੀ ਲੂੰਗੀ ਬਸ। ਇਹਦੇ ਨਾ ਥੋੜ੍ਹੀ ਜਿਹੀ ਬੜੀ ਝਰਨੀ ਹੋਵੇ ਜਿਹਦੇ 'ਚ ਉਹਨੂੰ ਪੁਣਨਾ ਹੈ, ਤਾਂ ਕਿ ਇਹਦਾ ਜਿਹੜਾ ਸਾਰਾ ਪਲਪ ਹੈ ਉਹਦੇ 'ਚ ਚਲੇ ਜਾਵੇ। ਜੇ ਤੁਸੀਂ ਜ਼ਿਆਦਾ ਬਰੀਕ ਝਰਨੀ 'ਚ ਵੀ ਪੁਣੋਗੇ ਨਾ, ਫਿਰ ਕੋਈ ਫਾਇਦਾ ਨਹੀਂ, ਫਿਰ ਸਾਰਾ ਜਿਹੜਾ ਇਹਦਾ ਪਲਪ ਹੈ ਉਹ ਨਿਕਲ ਜਾਣਾ। ਪਰ ਇਹਦੇ ਜਿਹੜੀ ਥੋੜ੍ਹੀ ਝਰਨੀ ਮੋਟੀ ਹੈ, ਇਸ ਕਰਕੇ ਇਹਦਾ ਸਾਰਾ ਕੁਛ ਨਾ ਜਿਹੜਾ ਥੱਲੇ ਚਲੇ ਜਾਣਾ। ਇੱਦਾਂ ਚਮਚ ਨਾਲ ਹਿਲਾ ਕੇ ਮੈਂ ਇਹਨੂੰ ਕਲੀਅਰ ਕਰ ਦੇਣਾ। ਮੈਂ ਤੁਹਾਨੂੰ ਦਿਖਾਉਂਗੀ ਐਂਡ 'ਚ। ਵੈਸੇ ਚਲੋ ਜੂਸਰ ਤਾਂ ਹੈਗਾ ਹੈ, ਪਰ ਮੈਨੂੰ ਨਾ ਹੁਣ ਦਿਲ ਨਹੀਂ ਕਰਿਆ ਬੜਾ ਜੂਸਰ ਕੱਢਣੇ ਨੂੰ, ਇੰਨਾ ਗਾਹ ਜਿਹਾ ਪੈ ਜਾਂਦਾ ਜੂਸਰ ਦਾ, ਸਫਾਈ ਦਾ। ਇਹਦਾ ਬਸ ਇੱਕ ਜਾਰ ਏ ਧੋਣਾ ਮੈਂ। ਦਾ ਗਲਾਸ ਤਿਆਰ ਹੈ, ਜਿਹਦੇ 'ਚ ਪਾਇਆ ਕਾਲਾ ਨਮਕ ਤੇ ਕਾਲੀ ਮਿਰਚ ਦਾ ਪਾਊਡਰ। ਤੇ ਹੁਣ ਇਹ ਜੂਸ ਦਾ ਗਲਾਸ ਤਿਆਰ ਹੈ, ਹੁਣ ਪੀਂਦੀ ਹਾਂ ਜੀ ਜੂਸ। ਬਣਾਈ ਸੀਗੀ ਪੱਤਾ ਗੋਭੀ, ਮਟਰ ਸਵੇਰੇ। ਖਾਣਾ ਮੈਂ ਬਣਾ ਚੁੱਕੀ ਹਾਂ। ਸਵੇਰ ਦੇ ਵੱਜ ਚੁੱਕੇ ਜੀ 9:30 ਤੇ ਮੈਂ ਪੀਣ ਲੱਗੀ ਹਾਂ ਜੂਸ। ਕੰਮ ਮੇਰਾ ਕੰਪਲੀਟ ਹੋ ਚੁੱਕਿਆ ਹੈ। ਲੰਚ ਤੇ ਬ੍ਰੇਕਫਾਸਟ ਮੈਂ ਇਕੱਠਾ ਹੀ ਕਰੂੰਗੀ 11 ਜਾਂ 12 ਵਜੇ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨੂੰ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.